ਸਾਥੀਓ, ਨਮਸਕਾਰ। ਮੈਂ ਹੁਣੇ ਹੁਣੇ ਆਪਣੇ ਆਫਿਸ ਦੇ ਵਿੱਚ ਆਇਆ ਕਿ ਕੁਝ Social Media ਦੇ ਉੱਤੇ ਆਮ ਆਦਮੀ ਪਾਰਟੀ ਦੀ ਘਬਰਾਹਟ, ਸਰਕਾਰ ਦਾ ਡਰ ਦਿਖਾਈ ਦੇ ਰਿਹਾ ਕਿ ਸ਼ੀਤਲ ਅੰਗੁਰਾਲ ਰਾਜਨ ਅੰਗੁਰਾਲ ਨੂੰ ਪੁਲਿਸ ਚੱਕ ਕੇ ਲੈ ਗਈ ਹੈ, ਜਾਂ ਜਿਹੜੇ ਲੋਕਾਂ ਨੇ ਗਲਤ ਕੰਮ ਕਰਨਾ, ਪੁਲਿਸ ਉਹਨਾਂ ਨੂੰ ਚੱਕ ਕੇ ਲੈ ਕੇ ਜਾਊਗੀ। ਮੈਂ ਨਾ ਕੋਈ ਗਲਤ ਕੰਮ ਦੇ ਵਿੱਚ ਹੈ, ਨਾ ਮੈਨੂੰ ਚੱਕ ਕੇ ਲੈ ਕੇ ਜਾ ਸਕਦੇ। ਇਹ ਤੁਹਾਨੂੰ ਸ਼ਾਮ ਤੱਕ ਇੱਦਾਂ ਦੀਆਂ ਖਬਰਾਂ ਬਹੁਤ ਆਉਣਗੀਆਂ ਕਿ ਮੈਨੂੰ ਪੁਲਿਸ ਲੈ ਗਈ, ਮੇਰੇ ਬੰਦਿਆਂ ਨੂੰ ਪੁਲਿਸ ਲੈ ਗਈ, ਲੋਕਾਂ ਨੂੰ ਕੁੱਟ ਦਿੱਤਾ, ਲੜਾਈ ਹੋ ਗਈ, ਕਿਤੇ ਗੋਲੀ ਚੱਲ ਗਈ। ਇਹ ਝੂਠੀਆਂ ਜਿਹੜੇ ਅਫਵਾਹ ਫੈਲਾਣਗੇ ਇਹ ਲੋਕ। ਕਿਸੇ ਨੇ ਕੋਈ ਘਬਰਾਉਣਾ ਨਹੀਂ, ਕਿਸੇ ਨੇ ਚਿੰਤਾ ਨਹੀਂ ਕਰਨੀ। ਮੈਂ ਬਿਲਕੁਲ ਠੀਕ ਹੈ। ਪਾਰਟੀ ਦੇ ਸਾਰੀ ਕੋਰਟ 'ਚ ਜਵਾਬ ਉਹ ਦੇਣਗੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪੱਤਰਕਾਰ ਵਿਧਵਾ ਪਰਿਵਾਰ ਹੋ, ਪਲੀਜ਼ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਇਦਾਂ ਦੀ ਝੂਠੀਆਂ ਖਬਰਾਂ ਨਾ ਪਾਓ। ਮੈਂ ਪਾਰਟੀ ਦਾ ਕੰਮ ਕਰ ਰਿਹਾ, ਲੋਕਾਂ ਦੇ ਕੋਲ ਜਾ ਕੇ ਵੋਟ ਦੀ ਅਪੀਲ ਕਰ ਰਿਹਾ ਕਿ ਜ਼ਰੂਰੀ ਨਹੀਂ ਵੋਟ ਕਿਹਨੂੰ ਦੇਣੀ ਹੈ। ਮੈਂ ਸਵੇਰ ਦਾ ਇਹੀ ਅਪੀਲ ਕਰ ਰਿਹਾ ਕਿ ਜਿਹਨੂੰ ਮਰਜ਼ੀ ਵੋਟ ਦਿਓ, ਪਰ ਵੋਟ ਪਾਉਣ ਜ਼ਰੂਰ ਜਾਓ।